ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। kudrati kheti kissan Gurmittar Singh। ਜੇ ਆਪਾਂ ਗੱਲ ਕਰੀਏ ਕੁਦਰਤੀ ਖੇਤੀ ਵਿੱਚ ਬਿਮਾਰੀਆਂ ਫਸਲਾਂ ਨੂੰ ਨਹੀਂ ਲੱਗ ਸਕਦੀਆਂ, ਉਹਦਾ ਕੀ ਕਾਰਨ ਆ, ਆਪਾਂ ਨੂੰ ਕੀ ਸਮਝਣਾ ਚਾਹੀਦਾ? ਕਿਉਂਕਿ ਜਿਹੜੇ ਦੋਸਤ ਕਿਸਾਨ ਵੀਰ ਇਸ ਖੇਤੀ ਵੱਲ ਆਉਂਦੇ ਨੇ, ਭਾਵੇਂ ਔਰਗੈਨਿਕ ਵੱਲ ਆਉਂਦੇ ਨੇ ਜਾਂ ਕੁਦਰਤੀ ਖੇਤੀ ਵੱਲ, ਉਹ ਸਮੱਸਿਆ ਬਿਮਾਰੀਆਂ ਦੀ ਬਣ ਜਾਂਦੀ ਆ, ਪੌਦੇ ਵੀ ਬਿਮਾਰ ਹੁੰਦੇ ਨੇ ਤੇ ਨਦੀਨਾਂ ਦਾ ਵੀ ਬੜਾ ਡਰ ਬਣਿਆ ਰਹਿੰਦਾ। ਪਰ ਅਸਲ ਦੇ ਵਿੱਚ ਜੋ ਕੁਦਰਤ ਆ, ਜੰਗਲ ਹੈ, ਇਹਦੇ ਵਿੱਚ ਸਿਰਫ ਇੱਕ ਜੋ ਖਾਸ ਚੀਜ਼ ਆ ਉਹ ਸਹੀ ਸਮਾਂ, ਵੀ ਤੁਸੀਂ ਸਹੀ ਸਮੇਂ ਤੇ ਉੱਤੇ ਫਸਲਾਂ ਦੀ ਬਿਜਾਈ ਕਰੋ, ਭਾਵੇਂ ਸਬਜ਼ੀਆਂ ਨੇ ਕੁਝ ਵੀ ਹੈ। ਜੇ ਸਹੀ ਟਾਈਮ 'ਤੇ ਬੀਜਿਆ ਤਾਂ ਉਹ ਸਹੀ ਸਮੇਂ 'ਤੇ ਵਧੂਗੀ, ਉੱਗੂਗੀ ਅਤੇ ਉਹਨੂੰ ਬਿਮਾਰੀਆਂ ਘੱਟ ਲੱਗਣਗੀਆਂ। ਦੂਜਾ ਸਭ ਤੋਂ ਇਹ ਹੈ ਬਈ ਜਿਹੜੇ ਬੀਜ ਨੇ ਉਹ ਆਪਣੇ ਉਸ ਇਲਾਕੇ ਦੇ, ਉਸ ਧਰਤੀ ਦੇ, ਜਿਹਨਾਂ ਨੂੰ ਆਪਾਂ ਦੇਸੀ ਬੀਜ ਕਹਿੰਦੇ ਹਾਂ, ਉਸ ਏਰੀਏ ਦੇ ਹੋਣੇ ਚਾਹੀਦੇ ਨੇ। ਪਰ ਆਪਣੇ ਸਮਾਜ ਦੇ ਵਿੱਚ ਹੋ ਉਲਟਾ ਰਿਹਾ, ਨਾ ਤਾਂ ਆਪਣੇ ਲੋਕਾਂ ਨੂੰ ਗਰਮੀ ਦੀਆਂ ਸਬਜ਼ੀਆਂ ਦਾ ਪਤਾ, ਨਾ ਸਰਦੀਆਂ ਦਾ। ਤੁਸੀਂ ਸਰਦੀ ਦੀਆਂ ਸਬਜ਼ੀਆਂ ਗਰਮੀਆਂ 'ਚ ਖਾ ਸਕਦੇ ਹੋ, ਜਿਵੇਂ ਗੋਭੀ ਹੋ ਗਈ, ਮਟਰ ਹੋ ਗਏ, ਹੋਰ ਬਹੁਤ ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਆਪਾਂ ਨੂੰ ਸਾਰਾ ਸਾਲ ਉਪਲਬਧ ਉਪਲਬਧ ਰਹਿੰਦੀਆਂ ਨੇ। ਪਰ ਜਿਹੜੀਆਂ ਸਬਜ਼ੀਆਂ ਨੇ ਇਹ ਰੁੱਤਾਂ, ਮੌਸਮਾਂ ਅਤੇ ਉਸ ਤਰ੍ਹਾਂ ਦਾ ਸਿਸਟਮ ਹੁੰਦਾ ਵੀ ਤੁਹਾਨੂੰ ਕਿਹੜੀ ਰੁੱਤ 'ਚ ਕਿਹੜੀ ਚੀਜ਼ ਖਾਣੀ ਚਾਹੀਦੀ ਹੈ। ਆਯੁਰਵੇਦ ਦੇ ਅਨੁਸਾਰ ਉਸ ਤਰ੍ਹਾਂ ਦੀ ਆਪਣੀ ਖੇਤੀ ਸੀ ਅਤੇ ਉਸ ਤਰ੍ਹਾਂ ਦਾ ਭੋਜਨ ਸੀ। ਜਦੋਂ ਆਪਾਂ ਬੇਟੈਮੀਆਂ, ਬੇਮੌਸਮੀਆਂ ਸਬਜ਼ੀਆਂ ਖਾਵਾਂਗੇ, ਨਾ ਤਾਂ ਉਹਨਾਂ 'ਚੋਂ ਅਸਲੀ ਸਵਾਦ ਮਿਲਣਾ, ਜਿਹੜੇ ਮੌਸਮ ਹੈ, ਰੁੱਤ ਹੈ, ਉਹਦੇ ਅਨੁਕੂਲ ਨਹੀਂ ਹੁੰਦੀ, ਇਸ ਲਈ ਉਹਨੂੰ ਉਹ ਨਿਊਟ੍ਰੀਸ਼ਨ ਵੀ ਨਹੀਂ ਮਿਲ ਸਕਦੇ। ਅਤੇ ਇੱਕ ਆਪਾਂ ਗੈਰ ਇਲਾਕੇ ਦੀ ਚੀਜ਼ ਖਾਵਾਂਗੇ, ਉਹ ਆਪਣੀ ਸਿਹਤ ਨੂੰ ਕੋਈ ਜ਼ਿਆਦਾ ਭਲਾ ਨਹੀਂ ਕਰ ਸਕਦੀ, ਫਾਇਦਾ ਨਹੀਂ ਕਰ ਸਕਦੀ। ਸੋ ਆਪਾਂ ਨੂੰ ਕੁਦਰਤੀ ਖੇਤੀ ਵਿੱਚ ਆਪਣੇ ਇਲਾਕੇ ਦੀ ਅਤੇ ਟਾਈਮ 'ਤੇ ਫਸਲ ਬੀਜੀ ਜਾਵੇ। ਫਿਰ ਹੁਣ ਕੀਟ ਕੰਟਰੋਲ ਦੇ ਵਿੱਚ ਆਪਾਂ ਜੇ ਗੱਲ ਦੇਖੀਏ, ਜਿੱਥੇ ਕੁਦਰਤੀ ਖੇਤੀ ਕੀਤੀ ਜਾਂਦੀ ਹੈ, ਕੁਦਰਤ ਕੀ ਕੰਮ ਕਰਦੀ ਹੈ? ਆਪਣੇ ਬਹੁਤ ਸਾਰੇ ਦੋਸਤ ਔਰਗੈਨਿਕ ਸ਼ੁਰੂ ਕਰ ਦਿੰਦੇ ਨੇ, ਕੁਦਰਤੀ ਖੇਤੀ ਸ਼ੁਰੂ ਕਰ ਦਿੰਦੇ ਨੇ, ਪਰ ਰੁੱਖਾਂ ਦੀ ਘਾਟ ਬਹੁਤ ਜ਼ਿਆਦਾ ਹੁੰਦੀ ਆ ਅਤੇ ਲੱਕੜ ਵਾਲੇ, ਫਲ ਵਾਲੇ ਜਾਂ ਹੋਰ ਜਿੱਥੇ ਮਤਲਬ ਵੱਡਾ ਪੰਛੀ ਬੈਠ ਕੇ ਧਰਤੀ ਤੋਂ, ਜਾਂ ਕੋਈ ਵੀ ਚਿੜੀ ਆ, ਕੋਈ ਵੀ ਜੀਵ ਆ ਜਿਹੜਾ ਉੱਡਦਾ ਪੰਛੀ ਆ, ਉਹ ਕੀਟ ਕੰਟਰੋਲ ਕਰਦੇ ਰਹਿੰਦੇ ਨੇ, ਉਹ ਖਾਂਦੇ ਰਹਿੰਦੇ ਨੇ ਅਤੇ ਕਿਸੇ ਵੀ ਕੀਟ ਦੀ ਗਿਣਤੀ ਲੋੜ ਤੋਂ ਵੱਧ ਨਹੀਂ ਵੱਧਦੀ ਹੁੰਦੀ ਕੁਦਰਤੀ ਖੇਤ 'ਚ। ਜੇ ਕੀਟ ਆ ਜਾਂਦੇ ਨੇ ਤਾਂ ਉਹ ਖੁਦ ਕੰਟਰੋਲ ਹੋ ਜਾਂਦੇ ਨੇ, ਉਸ ਤਰ੍ਹਾਂ ਦਾ ਸਿਸਟਮ ਬਣ ਜਾਂਦਾ ਅਤੇ ਆਪਾਂ ਨੂੰ ਜਿਹੜਾ ਡਰ ਬਣਿਆ ਰਹਿੰਦਾ ਵੀ ਸਾਡੀ ਫਸਲ ਦਾ ਨੁਕਸਾਨ ਨਾ ਹੋ ਜਾਵੇ, ਉਹ ਨਹੀਂ ਹੁੰਦਾ ਕੁਦਰਤੀ ਖੇਤ 'ਚ। ਕੁਦਰਤੀ ਖੇਤ ਇੱਕ ਕੁਦਰਤ ਨਾਲ ਜੋੜਨ ਦੀ ਤਕਨੀਕ ਹੈ। ਜਿਵੇਂ ਆਪਾਂ ਕੈਮੀਕਲ ਖੇਤੀ 'ਚ ਦੇਖਦੇ ਹਾਂ, ਉੱਥੇ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਛਿੜਕੀਆਂ ਜਾਂਦੀਆਂ ਨੇ। ਬਹੁਤ ਸਾਰੇ ਲੋਕ ਤਾਂ ਔਰਗੈਨਿਕ ਦੇ ਵਿੱਚ ਵੀ ਛਿੜਕਾਓ ਕਰਦੇ ਨੇ, ਮਾਰਾ ਮਾਰੀ ਦੀ ਜਿਹੜੀ ਉਹ ਖੇਤੀ ਆ। ਜਦੋਂ ਕਿਸੇ ਚੀਜ਼ 'ਤੇ, ਕਿਸੇ ਵਸਤੂ 'ਤੇ, ਕਿਸੇ ਪੌਦੇ 'ਤੇ ਛਿੜਕਾਓ ਕੀਤਾ ਜਾਂਦਾ ਤਾਂ ਉਹ 'ਤੇ ਪ੍ਰਭਾਵ ਪਾਉਂਦੇ ਨੇ, ਭਾਵੇਂ ਨਿੰਮ ਅਸਤਰੇ ਹੋਵੇ। ਪਰ ਜਿਹੜਾ ਨੇਚਰ ਦੇ ਹਿਸਾਬ ਨਾਲ ਤਿਆਰ ਹੁੰਦਾ, ਉਹਦਾ ਸਵਾਦ ਵੱਖਰਾ ਹੁੰਦਾ, ਉਹਦੇ ਹਾਰਮੋਨ ਇਹੋ ਜਿਹੇ ਰਿਲੀਜ਼ ਹੁੰਦੇ ਨੇ ਜਿਹਦੇ ਨਾਲ ਪੌਦਾ ਵਧੀਆ ਹੁੰਦਾ। ਜਦੋਂ ਪੌਦਾ ਬਿਮਾਰ ਹੁੰਦਾ ਤਾਂ ਪੌਦਾ ਹੀ ਆਪਣੇ ਅੰਦਰੋਂ ਸਮੈਲ ਪੈਦਾ ਕਰਦਾ, ਉਹ ਕੀਟਾਂ ਨੂੰ ਆਕਰਸ਼ਿਤ ਕਰਦਾ, ਅਤੇ ਜਦੋਂ ਪੌਦਾ ਬਿਮਾਰ ਹੁੰਦਾ ਤਾਂ ਕੀਟ ਲੱਗਦੇ ਨੇ ਅਤੇ ਬਿਮਾਰੀ ਫੈਲਦੀ ਆ। ਆਪਾਂ ਨੂੰ ਬੜਾ ਲੱਗਦਾ ਵੀ ਸਾਡੀ ਫਸਲ ਬਰਬਾਦ ਹੋ ਰਹੀ ਆ। ਅਸਲ ਦੇ ਵਿੱਚ ਧਰਤੀ ਇੰਨੀ ਮਜ਼ਬੂਤ ਹੋਣੀ ਚਾਹੀਦੀ ਹੈ, ਇੰਨੇ ਖੁਰਾਕੀ ਤੱਤ ਉਹਦੇ ਵਿੱਚ ਪੂਰ ਭਰਪੂਰ ਮਾਤਰਾ 'ਚ ਹੋ ਜਾਣ ਤਾਂ ਉੱਥੇ ਮਜ਼ਬੂਤ ਪੌਦੇ ਪੈਦਾ ਹੋਣਗੇ ਜਿਨ੍ਹਾਂ ਨੂੰ ਬਿਮਾਰੀ ਨਹੀਂ ਲੱਗਦੀ। ਤੁਸੀਂ ਦੇਖੋ ਵੀ ਆਮ ਤੌਰ 'ਤੇ ਜਦੋਂ ਜਿਹੜੇ ਆਪਾਂ ਇਨਸਾਨਾਂ ਦੇ ਵਿੱਚ ਦੇਖੀਏ, ਜਿਹਦਾ ਸਰੀਰ ਕਮਜ਼ੋਰ ਹੈ, ਜਿਹੜਾ ਬੱਚਾ ਜ਼ਿਆਦਾ ਮਤਲਬ ਕੋਮਲ ਹੈ, ਉਹਨੂੰ ਜ਼ਿਆਦਾ ਜਾਣੀ ਸੋਹਲ ਜਿਹਾ ਰੱਖਿਆ ਜਾਂਦਾ, ਉਸ ਤਰ੍ਹਾਂ ਦੇ ਲੋਕਾਂ ਨੂੰ ਬਿਮਾਰੀ ਵੱਧ ਲੱਗਦੀ ਹੈ। ਫਸਲਾਂ ਨੂੰ ਵੀ ਅਸੀਂ ਇੱਕ ਸੋਹਲ ਦੀ ਅਵਸਥਾ 'ਚ ਲੈ ਜਾਂਦੇ ਹਾਂ ਵੀ ਉਹਨੂੰ ਇੰਨਾ ਜ਼ਿਆਦਾ ਪਾਣੀ ਦਿੱਤਾ ਜਾਂਦਾ, ਖਾਦਾਂ, ਅਤੇ ਜਿਹਦੇ ਨਾਲ ਉਹ ਸੋਹਲ ਹੁੰਦੀਆਂ ਨੇ ਅਤੇ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ। ਹੁਣ ਆਪਾਂ ਜੇ ਦੇਖੀਏ, ਜਦੋਂ ਆਪਣੇ ਆਮ ਖੇਤਾਂ 'ਚ ਵਹਾਈ ਕੀਤੀ ਜਾਂਦੀ ਸੀ ਪਿਛਲੇ ਸਮਿਆਂ ਦੇ ਵਿੱਚ, ਤਾਂ ਜਦੋਂ ਵਾਹੁੰਦੇ ਸੀ ਤਾਂ ਟਰੈਕਟਰ ਦੇ ਮਗਰ ਜਿੱਥੇ ਹਲ ਚੱਲਦਾ ਤਾਂ ਉੱਥੇ ਪੰਛੀ, ਬੰਗਲੇ, ਹੋਰ ਬਹੁਤ ਸਾਰੀਆਂ ਚਿੜੀਆਂ, ਜੀਵ ਉਹ ਕੀਟ ਕੰਟਰੋਲ ਕਰਦੇ ਹੁੰਦੇ ਨੇ। ਉਹ ਆਂਡੇ ਕੀਟਾਂ ਦੇ ਅਤੇ ਹੋਰ ਉਹਨਾਂ ਨੂੰ ਚੱਕ ਕੇ ਖਾ ਜਾਂਦੇ ਨੇ। ਪਰ ਜਦੋਂ ਫਸਲ ਬੀਜੀ ਜਾਂਦੀ ਹੈ ਛੇ ਮਹੀਨੇ ਲਈ, ਤਾਂ ਫਿਰ ਉਹਦੇ ਵਿੱਚ ਪੰਛੀਆਂ ਦਾ ਆਉਣਾ ਜਾਣਾ ਬੰਦ ਹੋ ਜਾਂਦਾ। ਪਰ ਕੁਦਰਤੀ ਖੇਤੀ 'ਚ ਉਹਨਾਂ ਨੂੰ ਖੁੱਲ੍ਹਾਪਣ, ਉਸ ਤਰ੍ਹਾਂ ਦੇ ਪੌਦੇ ਨੂੰ ਧੁੱਪਾਂ ਸਖਤ ਹੋਣ ਦਾ ਮੌਕਾ, ਅਤੇ ਉਹਨਾਂ ਖੇਤਾਂ 'ਚ ਕੀਟ ਕੰਟਰੋਲ ਦੇ ਲਈ ਸਾਰਾ ਸਮਾਂ ਪੰਛੀ ਲੱਗੇ ਰਹਿੰਦੇ ਨੇ। ਅਤੇ ਹੁਣ ਤਾਂ ਕੁਦਰਤੀ ਖੇਤੀ ਵਿੱਚ ਰਾਤ ਵਾਲੇ ਜੀਵ ਵੀ ਘੁੰਮਦੇ ਰਹਿੰਦੇ ਨੇ, ਭਾਵੇਂ ਉਹ ਚੂਹਿਆਂ ਨੂੰ ਖਾਂਦੇ ਨੇ, ਸੱਪਾਂ ਨੂੰ ਖਾਂਦੇ ਨੇ, ਜਿਵੇਂ ਉੱਲੂ ਹੋ ਗਏ, ਹੋਰ ਬਹੁਤ ਸਾਰੇ ਜੀਵ ਨੇ ਜਿਹੜੇ ਰਾਤ ਨੂੰ ਵੀ ਕੰਮ 'ਤੇ ਲੱਗੇ ਰਹਿੰਦੇ ਨੇ। ਪਰ ਕੁਦਰਤੀ ਖੇਤੀ ਕੁਦਰਤ ਨਾਲ ਜੁੜਨ ਦਾ ਸਿਸਟਮ ਹੈ, ਉਹਨੂੰ ਸਮਝੀਏ। ਅਤੇ ਕੀਟ ਕੰਟਰੋਲ ਤਾਂ ਕੁਦਰਤੀ ਖੇਤੀ ਵਿੱਚ ਜਿਹੜੇ ਸਾਡੇ ਫਸਲਾਂ 'ਤੇ ਹਮਲਾ ਕਰਦੇ ਨੇ, ਇੱਕ ਮਾਮੂਲੀ ਜਿਹੀ ਗੱਲ ਬਣ ਜਾਂਦੀ ਹੈ, ਇਹਦੇ ਵਿੱਚ ਫਿਕਰ ਨਹੀਂ ਕੀਤਾ ਜਾਂਦਾ। ਕਿਉਂਕਿ ਇਹ ਗੱਲ ਤਾਂ ਇਹ ਹੁੰਦੀ ਹੈ ਵੀ ਕੁਦਰਤੀ ਖੇਤੀ ਵਿੱਚ ਕਿਸੇ ਵੀ ਪੌਦੇ ਦਾ, ਕਿਸੇ ਵੀ ਸਬਜ਼ੀ ਦਾ ਕੀਟ ਬਿਲਕੁਲ ਹੰਡਰਡ ਪਰਸੈਂਟ ਨੁਕਸਾਨ ਨਹੀਂ ਕਰ ਸਕਦੇ। ਦੋ, ਚਾਰ, ਪੰਜ ਪਰਸੈਂਟ, ਵੱਧ ਤੋਂ ਵੱਧ ਦਸ ਹੋ ਜਾਊਗਾ, ਜਾਣੀ ਇੰਨਾ ਹੀ ਨੁਕਸਾਨ ਹੁੰਦਾ, ਕਿਉਂਕਿ ਪੂਰਾ ਖਾਣ ਦਾ ਮੌਕਾ ਦਿੱਤਾ ਜਾਂਦਾ ਕੀਟਾਂ ਨੂੰ ਵੀ ਭਾਵੇਂ ਸਾਰੀ ਫਸਲ ਖਾ ਜਾਣ ਪਰ ਅਸੀਂ ਕੀਟ ਨਹੀਂ ਮਾਰਾਂਗੇ। ਉਹ ਦੇਖ ਲਿਆ ਗਿਆ ਖੇਤ 'ਚ ਕੋਈ ਜ਼ਿਆਦਾ ਨੁਕਸਾਨ ਨਹੀਂ ਹੋ ਸਕਦਾ। ਹੁਣ ਸ਼ਹਿਰ ਵਾਸੀਆਂ ਨੂੰ ਵੀ ਇਹਨਾਂ ਚੀਜ਼ਾਂ ਦਾ ਪਤਾ ਲੱਗ ਗਿਆ ਵੀ ਜੇ ਤੇ ਜਿਵੇਂ ਉਹ ਆਪਾਂ ਬੈਂਗਣਾਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਾਣਾ ਵੀ ਖਾ ਲਾਂਗੇ ਅਸੀਂ, ਕੱਟ ਕੇ ਬਣਾ ਲਾਂਗੇ, ਵੱਧ ਸਵਾਦ ਬਣੂਗਾ। ਸੋ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਕੀਟਾਂ ਤੋਂ ਨਾ ਡਰੋ, ਜਿਹੜੀ ਦਵਾਈ ਛਿੜਕੀ ਹੁੰਦੀ ਹੈ, ਜ਼ਹਿਰ ਛਿੜਕੀ ਹੁੰਦੀ ਹੈ, ਉਹ ਤੋਂ ਡਰਿਆ ਕਰੋ। ਕੁਦਰਤੀ ਖੇਤੀ ਕਿਸਾਨਾਂ ਤੋਂ ਭੋਜਨ ਲਓ, ਕਿਸਾਨ ਵੀਰਾਂ ਤੋਂ ਲਓ, ਕਿਉਂਕਿ ਮਾਰਕੀਟ ਦੇ ਵਿੱਚ ਜੋ ਚੱਲ ਰਿਹਾ ਸਮੇਂ ਬਹੁਤ ਸਾਰੇ ਕੈਮੀਕਲ ਆਪਣੇ ਖਾਣ ਵਾਲੇ ਪਦਾਰਥਾਂ 'ਚ ਮਿਲਾਏ ਜਾ ਰਹੇ ਨੇ। ਅਤੇ ਇਹ ਗੱਲ ਦਾ ਠੀਕਰਾ ਕਿਸਾਨ ਸਿਰ ਭੰਨ ਦਿੱਤਾ ਜਾਂਦਾ ਜਦੋਂ ਕੋਈ ਬਿਮਾਰ ਹੁੰਦਾ ਜੀ, ਜ਼ਹਿਰਾਂ ਵੱਧ ਗਈਆਂ। ਜ਼ਹਿਰਾਂ ਨਹੀਂ ਵਧੀਆਂ ਹੈਗੀਆਂ, ਜਿਹੜੀ ਮਿੱਟੀ ਆ ਉਹ ਜ਼ਹਿਰਾਂ ਨੂੰ ਘਟਾ ਦਿੰਦੀ ਆ, ਫਸਲ ਵਿੱਚ ਪੂਰੀਆਂ ਨਹੀਂ ਆਉਂਦੀਆਂ ਹੁੰਦੀਆਂ। ਮਿੱਟੀ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਸ਼ਕਤੀਆਂ ਨੇ, ਉਹ ਸਿਸਟਮ ਹੈ ਕੁਦਰਤ ਨੇ ਬਣਾਇਆ ਹੋਇਆ। ਪਰ ਜਿਹੜਾ ਨਕਲੀ ਵਿੱਚ ਉਤਪਾਦ ਖਾਧਾ ਜਾਂਦਾ ਉਹ ਜ਼ਹਿਰ ਇਨਸਾਨ ਨੂੰ ਜ਼ਿਆਦਾ ਬਿਮਾਰ ਕਰ ਰਹੀ ਹੈ। ਇਸ ਸਮੇਂ ਆਪਣੇ ਕੈਮੀਕਲ ਭੋਜਨ ਬਹੁਤ ਜ਼ਿਆਦਾ ਮਾਰਕੀਟ 'ਚ ਮਿਲਦੇ ਨੇ ਅਤੇ ਲੋਕ ਖਾਂਦੇ ਨੇ। ਸੋ ਉਹਨਾਂ ਤੋਂ ਬਚੀਏ, ਆਪਣੇ ਆਪ ਨੂੰ ਕਿਸਾਨਾਂ ਨਾਲ ਜੋੜੀਏ, ਜਿਵੇਂ ਫੈਮਿਲੀ ਫਾਰਮਰ ਬਣਾਇਆ ਜਾਵੇ ਫੈਮਿਲੀ ਡਾਕਟਰ ਮੰਗ ਤੇ ਕਿਸਾਨਾਂ ਦੇ ਨਾਲ ਜੁੜ ਕੇ ਉਹਨਾਂ ਤੋਂ ਘੱਟੋ ਘੱਟ ਅਸਲੀ ਤਾਂ ਹੋਊਗਾ, ਉਹ ਚੀਜ਼ਾਂ ਲਈਆਂ ਜਾਣ ਤੇ ਆਪਣਾ ਆਪ ਨੂੰ ਬਿਮਾਰੀਆਂ ਤੋਂ ਮੁਕਤ ਕੀਤਾ ਜਾਵੇ। ਤੇ ਕੀਟ ਕੰਟਰੋਲ ਜਾਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਜ਼ਿਆਦਾ ਨੁਕਸਾਨ ਨਹੀਂ ਕਰਦੀਆਂ, ਸੋ ਕਿਸਾਨਾਂ ਨੂੰ ਵੀ ਆਪਣੇ ਅੰਦਰੋਂ ਡਰ ਕੱਢਣਾ ਚਾਹੀਦਾ ਤੇ ਕੁਦਰਤੀ ਖੇਤੀ ਕਨਾਲ ਅੱਧੀ ਕਨਾਲ ਤੋਂ ਸ਼ੁਰੂ ਕਰਕੇ ਚੈੱਕ ਕਰ ਲੈਣਾ ਚਾਹੀਦਾ ਵੀ ਵਾਕਈ ਸਾਡੀਆਂ ਫਸਲਾਂ ਬਿਮਾਰ ਹੁੰਦੀਆਂ ਨੇ ਜਾਂ ਊਂ ਡਰ ਪਿਆ ਹੋਇਆ, ਕਿਉਂਕਿ ਇਸ ਖੇਤ ਵਿੱਚ ਤਾਂ ਨਦੀਨਾਂ ਦਾ ਡਰ ਖਤਮ ਹੋ ਚੁੱਕਿਆ, ਕੀਟਾਂ ਦਾ ਖਤਮ ਹੋ ਚੁੱਕਿਆ। ਜੋ ਵੀ ਕੁਦਰਤ ਦੇ ਰਹੀ ਹੈ ਬਹੁਤ ਵਧੀਆ ਦੇ ਰਹੀ ਹੈ। ਜਦੋਂ ਕਿ ਇੰਨੇ ਜ਼ਿਆਦਾ ਰੁੱਖ ਵੱਧ ਜਾਂਦੇ ਨੇ, ਤੁਹਾਡੀ ਆਕਸੀਜਨ, ਤੁਹਾਡੀ ਤਾਕਤ ਵੱਧ ਗਈ, ਫਿਰ ਡਰ ਵੀ ਘੱਟ ਜਾਂਦਾ। ਸੋ ਇਹ ਖੇਤੀ ਵੀ ਇੱਕ ਰਲਵੀਂ ਖੇਤੀ ਹੈ, ਤਰ੍ਹਾਂ ਤਰ੍ਹਾਂ ਦੀਆਂ ਜਾਂ ਫਸਲਾਂ ਹੁੰਦੀਆਂ ਨੇ, ਫਿਰ ਬਿਮਾਰੀਆਂ ਵੈਸੇ ਹੀ ਘੱਟ ਲੱਗਦੀਆਂ ਨੇ, ਕਿਉਂਕਿ ਕਿਸੇ ਦੀ ਸਮੈਲ ਕਿਸ ਤਰ੍ਹਾਂ ਦੀ ਹੁੰਦੀ ਹੈ, ਕਿਸੇ ਦੀ ਕਿਸ ਤਰ੍ਹਾਂ ਦੀ ਹੁੰਦੀ ਆ। ਜਿਹੜੇ ਕੀਟ ਨੇ ਉਹ ਵੀ ਅਲਝ ਜਾਂਦੇ ਨੇ ਵੀ ਕਿਹਨੂੰ ਖਾਈਏ ਕਿਹਨੂੰ ਛੱਡੀਏ। ਤਾਂ ਆਮ ਜਿਹੜੀ ਖੇਤੀ ਆ ਉਹਦੇ ਵਿੱਚ ਇੱਕੋ ਫਸਲ ਹੋਣ ਕਰਕੇ ਉਸ ਤਰ੍ਹਾਂ ਹਮਲੇ ਦੇ ਬਹੁਤ ਸਾਰੇ ਸਮੇਂ ਬਿਮਾਰੀਆਂ ਚੱਲਦੀਆਂ ਨੇ, ਜਿਵੇਂ ਬੇਲਾਂ ਉੱਗ ਰਹੀਆਂ ਨੇ ਤਾਂ ਉਹਨਾਂ 'ਤੇ ਲਾਲ ਰੰਗ ਦੀ ਭੁੰਡੀ ਹਮਲਾ ਕਰ ਦਿੰਦੀ ਆ, ਉਹ ਤੋਂ ਕਿਸਾਨ ਡਰ ਜਾਂਦਾ ਤੇ ਆਮ ਤੇਲਾ ਵਗੈਰਾ ਪਿਆ ਪੈਂਦਾ। ਪਰ ਇਹ ਕੁਦਰਤੀ ਖੇਤੀ 'ਚ ਬਹੁਤ ਸੌਖਾ ਕੀਟ ਕੰਟਰੋਲ ਹੋ ਰਹੇ ਨੇ, ਕਦੇ ਇਹ ਗੱਲਾਂ ਵੱਲ ਧਿਆਨ ਨਹੀਂ ਦਿੱਤਾ, ਨਾ ਜ਼ਰੂਰਤ ਪੈਂਦੀ ਆ। ਪਰ ਇਹ ਕੁਦਰਤੀ ਖੇਤੀ ਵਿੱਚ ਜੋ ਸਭ ਤੋਂ ਮੇਨ ਗੱਲ ਇਹੀ ਕਹਾਂਗਾ ਕਿ ਧਰਤੀ ਨੂੰ ਮਜ਼ਬੂਤ ਕਰੀਏ, ਰੁੱਖ ਲਾਈਏ ਤੇ ਜਿਹੜਾ ਉਹਦਾ ਸੰਤੁਲਨ ਆ ਪੰਛੀਆਂ ਤੋਂ ਲੈ ਕੇ ਹਰੇਕ ਤਰ੍ਹਾਂ ਦਾ ਜੀਵ ਆਉਣ ਲੱਗ ਜਾਵੇ, ਫਿਰ ਉਹ ਕੀਟ ਕੰਟਰੋਲ ਵੀ ਹੋ ਜਾਊਗਾ, ਫਸਲਾਂ ਵੀ ਤੰਦਰੁਸਤ ਹੋਣਗੀਆਂ ਤੇ ਵਾਤਾਵਰਨ ਵੀ ਵਧੀਆ ਬਣੂਗਾ ਤੇ ਸਿਹਤ ਵੀ ਵਧੀਆ ਬਣੂ। ਸੋ ਇਸੇ ਖੇਤੀ ਨਾਲ ਜੋੜ ਕੇ ਆਪਾਂ ਲਾਭ ਪ੍ਰਾਪਤ ਕਰੀਏ। ਸੋ ਧੰਨਵਾਦ, ਸਤਿ ਸ੍ਰੀ ਅਕਾਲ।